ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਚਣਿਆਂ ਦੀ ਦਾਲ। ਇੱਕ ਕੌਲੀ ਦਾਲ ਦੀ ਲਈ ਆ। ਇਹਨੂੰ ਦਾਲ ਨੂੰ ਅਸੀਂ ਹੁਣ 4-5 ਵਾਰੀ ਧੋ ਕੇ ਫਿਰ 2 ਘੰਟੇ ਲਈ ਗਰਮ ਪਾਣੀ ਦੇ ਵਿੱਚ ਪਾ ਦੇਵਾਂਗੇ ਜੀ। ਜਿੱਲੇ ਗਰਮ ਪਾਣੀ 'ਚ ਪਾਈ, ਇਹ ਦਾਣਾ ਫੁੱਲ ਜਾਊਗੀ। ਫਿਰ 2 ਘੰਟੇ ਬਾਅਦ ਬਣਾਵਾਂਗੇ। 2 ਘੰਟੇ ਬਾਅਦ ਜੀ ਅਸੀਂ ਦਾਲ ਨੂੰ ਦੁਬਾਰਾ ਧੋ ਲਿਆ। ਦੇਖੋ ਦਾਲ ਕਿੰਨੀ ਸੋਹਣੀ ਫੁੱਲ ਗਈ ਆ। ਗਰਮ ਪਾਣੀ ਦੇ ਵਿੱਚ ਭੇਤੀ ਸੀ। ਹੁਣ ਅਸੀਂ ਇਹਨੂੰ ਬਣਾਵਾਂਗੇ। ਹੁਣ ਅਸੀਂ ਦਾਲ ਹਾਂਡੀ ਦੇ ਵਿੱਚ ਪਾਵਾਂਗੇ ਜੀ। ਅਸੀਂ ਇਹਨੂੰ ਕੂਕਰ 'ਚ ਨਹੀਂ ਬਣਾਵਾਂਗੇ, ਅਸੀਂ ਇਹਨੂੰ ਹਾਂਡੀ ਦੇ ਵਿੱਚ ਬਣਾਵਾਂਗੇ। ਜਿਹੜੀ ਕੂਕਰ ਦੀ ਦਾਲ ਆ, ਉਹ ਇੰਨੀ ਸਵਾਦ ਨਹੀਂ ਜੀ ਬਣਦੀ ਜਿੰਨੀ ਇਹਦੇ ਵਿੱਚ ਹਾਂਡੀ 'ਚ ਬਣਦੀ ਆ ਸਵਾਦ। ਤਾਂ ਕਰਕੇ ਅਸੀਂ ਇਹਦੇ ਵਿੱਚ ਬਣਾਈ ਦੀ ਆ। ਸਾਨੂੰ ਇਹੀ ਆਦਤ ਆ ਇੱਦਾਂ ਦਾਲ ਬਣਾ ਕੇ ਖਾਣ ਦੀ। ਇਹ ਬਹੁਤ ਸਵਾਦ ਬਣਦੀ ਆ। ਹੁਣ ਅਸੀਂ ਇਹਦੇ ਵਿੱਚ ਪਾਣੀ ਪਾਵਾਂਗੇ ਜੀ। ਪਾਣੀ ਦੀਆਂ ਮੈਂ 4 ਕੌਲੀਆਂ ਹੀ ਲਈਆਂ ਜੀ ਅੱਜ। ਲੋੜ ਅਨੁਸਾਰ ਫਿਰ ਗਰਮ ਕਰਕੇ ਪਾ ਲਵਾਂਗੇ। ਹੁਣ ਅਸੀਂ ਗੈਸ ਫੁੱਲ ਤੇ ਕਰ ਦਿੱਤੀ ਆ ਜੀ। ਹੁਣ ਇਹਨੂੰ ਰਿੱਝਣ ਤੱਕ ਅਸੀਂ ਵੇਟ ਕਰਾਂਗੇ ਇਹਦੀ। ਪਾਣੀ ਨੂੰ ਉਬਾਲਾ ਆ ਗਿਆ ਜੀ। ਹੁਣ ਅਸੀਂ ਇਹਦੇ ਵਿੱਚ 2 ਚਮਚੇ ਲੂਣ ਦੇ ਪਾ ਦੇਵਾਂਗੇ। ਸਵਾ ਕੁ ਚਮਚੀ ਹਲਦੀ ਦੀ ਪਾਤੀ ਆ ਜੀ। ਹੁਣ ਜੀ ਜਿਹੜੀ ਆ ਦਾਲ ਦੇ ਉੱਤੇ ਝੱਗ ਆਈ ਓ ਆ ਨਾ, ਇਹਨੂੰ ਅਸੀਂ ਸਾਰੀ ਨੂੰ ਲਾਹ ਦੇਵਾਂਗੇ। ਅਸੀਂ ਜਦੋਂ ਵੀ ਦਾਲ ਬਣਾਈ ਦੀ ਆ ਨਾ, ਇਹ ਲਾਹ ਕੇ ਫੇਰ ਬਣਾਈ ਦੀ ਆ। ਅੱਗੇ ਅਸੀਂ ਛੋਟੇ ਛੋਟੇ ਹੁੰਦੇ ਸੀਗੇ ਜੀ, ਜਦੋਂ ਸਾਡੇ ਦਾਦੀਆਂ ਨਾਨੀਆਂ ਦਾਲ ਬਣਾਉਂਦੀਆਂ ਹੁੰਦੀਆਂ ਸੀ ਨਾ ਚੁੱਲ੍ਹਿਆਂ ਦੇ ਉੱਤੇ, ਉਹ ਇੱਦਾਂ ਸਾਰੀ ਝੱਗ ਜਿਹੀ ਉੱਤੋਂ ਲਾਹ ਕੇ ਫੇਰ ਬਣਾਉਂਦੀਆਂ ਹੁੰਦੀਆਂ ਸੀ। ਜਿੱਲੇ ਅਸੀਂ ਇੰਨੀ ਮਿਹਨਤ ਕਰਕੇ ਦਾਲ ਬਣਾਉਂਦੇ ਆ, ਦਾਲ ਸਵਾਦ ਬਹੁਤ ਬਣਦੀ ਆ। ਪੂਰਾ ਚੁੱਲ੍ਹੇ ਵਾਲੀ ਦਾਲ ਦਾ ਸਵਾਦ ਦਊਗੀ ਜੀ ਇਹ। ਲਸਣ ਜੀ ਅਸੀਂ ਕੁੱਟਿਆ ਸੀਗਾ ਕੂੰਡੀ ਦੇ ਵਿੱਚ, ਇੱਕ ਗੱਠਾ ਛਿੱਲਿਆ ਸੀਗਾ। ਇਹ ਅਸੀਂ ਨਾ ਨਾਲ ਹੀ ਦਾਲ ਦੇ ਪਾ ਦੇਵਾਂਗੇ। ਅਸੀਂ ਇੱਦਾਂ ਨਾਲ ਹੀ ਦਾਲ ਦੇ ਪਾ ਦਈਦਾ ਜੀ, ਤੇ ਨਾ ਦਾਲ ਦਾ ਸਵਾਦ ਜਿਹੜਾ ਅਲੱਗ ਹੀ ਹੁੰਦਾ, ਬਹੁਤ ਜ਼ਿਆਦਾ ਸਵਾਦ ਬਣਦੀ ਆ ਇਹ। ਅਸੀਂ ਜਦੋਂ ਵੀ ਦਾਲ ਬਣਾਉਂਦੇ ਆ, ਅਸੀਂ ਇੱਦਾਂ ਨਾਲ ਹੀ ਲਸਣ ਰਿੰਨ੍ਹੀਦਾ ਜੀ। ਇੰਨਾ ਕੁ ਅਸੀਂ ਦੇਸੀ ਘਿਓ ਪਾ ਦੇਵਾਂਗੇ ਜੀ। ਇਹਦੇ ਨਾਲ ਨਾ ਤਾਂ ਦਾਲ ਨੇ ਉਬਲਣਾ ਆ, ਉਹਦਾ ਟੇਸਟ ਬਹੁਤ ਵਧੀਆ ਆਊਗਾ ਦਾਲ ਦਾ, ਵਿੱਚੇ ਜਿੱਲੇ ਇੱਦਾਂ ਰਿੱਝਦੀ ਆ।
ਇਹਨੂੰ ਦਾਲ ਨੂੰ ਮੈਨੂੰ ਲੱਗਦਾ ਜੀ ਪੌਣਾ ਘੰਟਾ, 50 ਕੁ ਮਿੰਟ ਲੱਗ ਜਾਣੇ ਬਣਨੇ ਨੂੰ। ਅਸੀਂ ਨਾ ਹੁਣ ਗੈਸ ਸਿਮ ਤੇ ਕਰ ਦਵਾਂਗੇ ਤੇ ਇਹਨੂੰ ਢੱਕ ਦਵਾਂਗੇ। ਉੱਦਾਂ ਅਸੀਂ ਦੇਖੀ ਜਾਵਾਂਗੇ ਜੀ ਵਿੱਚ ਵਿੱਚ। ਦਾਲ ਸਾਡੀ ਨੂੰ ਅੱਧਾ ਕੁ ਘੰਟਾ ਹੋ ਗਿਆ ਜੀ ਰਿੱਝਦੀ ਨੂੰ, ਅਜੇ ਇਹ ਘੁਲੀ ਨਹੀਂ ਗੀ। ਉੱਦਾਂ ਇਹਨੂੰ ਅਸੀਂ ਇੱਕ ਪਾਸੇ ਰੱਖ ਦਿੰਨੇ ਆ ਜੀ, ਜਦ ਨੂੰ ਤੁੜਕਾ ਤਿਆਰ ਕੀਤਾ ਆ, ਉਹ ਤੁੜਕਾ ਲਾ ਲੈਂਦੇ ਆ, ਇਹ ਰਿੱਝਦੀ ਰਹੂਗੀ। ਤੁੜਕੇ ਦਾ ਸਮਾਨ ਅਸੀਂ ਕੱਟ ਲਿਆ ਜੀ। ਦੋ ਅਸੀਂ ਪਿਆਜ਼ ਕੱਟੇ ਆ, ਇੱਕ ਅਸੀਂ ਟਮਾਟਰ ਕੱਟਿਆ, ਇੱਕ ਹਰੀ ਮਿਰਚ ਕੱਟੀ ਆ। ਹੁਣ ਅਸੀਂ ਤੁੜਕਾ ਲਾਵਾਂਗੇ ਜੀ। ਤੁੜਕੇ ਵਾਸਤੇ ਤੇਲ ਪਾਵਾਂਗੇ ਊਣਾ ਜਿਹਾ, ਛੋਟੀ ਕੜਛੀ ਆ ਜੀ, ਊਣੀ ਜਿਹੀ ਲਈ ਅਸੀਂ ਤੇਲ ਦੀ। ਅਸੀਂ ਤੇਲ ਤੂਲ ਘੱਟ ਹੀ ਵਰਤੀਦਾ ਆ ਜੀ। ਥੋੜ੍ਹੇ ਥੋੜ੍ਹੇ ਤੇਲ 'ਚ ਚੀਜ਼ ਬਣਾਈ ਦੀ ਆ ਸਾਰੀ, ਅਸੀਂ ਜ਼ਿਆਦਾ ਤੇਲ ਨਹੀਂ ਵਰਤਦੇ। ਹੁਣ ਤੇਲ ਗਰਮ ਹੋ ਲੈਣ ਦੇਵਾਂਗੇ ਜੀ। ਤੇਲ ਗਰਮ ਹੋ ਗਿਆ ਜੀ। ਹੁਣ ਅਸੀਂ ਇੱਕ ਚਮਚੀ ਜੀਰੇ ਦੀ ਪਾ ਦੇਵਾਂਗੇ। ਹੁਣ ਅਸੀਂ ਪਿਆਜ਼ ਪਾਵਾਂਗੇ ਜੀ ਵਿੱਚ। ਪਿਆਜ਼ ਨੂੰ ਅਸੀਂ ਭੁੰਨਾਂਗੇ ਜੀ। ਪਿਆਜ਼ ਨੂੰ 5 ਮਿੰਟ ਲੱਗ ਜਾਣੇ ਆ ਗੋਲਡਨ ਹੋਣ 'ਚ। ਗੈਸ ਸਾਡੀ ਮੀਡੀਅਮ ਤੇ ਆ ਜੀ। 3 ਕੁ ਮਿੰਟ ਹੋ ਗਏ ਜੀ ਪਿਆਜ਼ ਭੁੱਜਦੇ ਨੂੰ। ਅਜੇ ਥੋੜ੍ਹਾ ਜਿਹਾ ਇਹ ਕੱਚਾ ਹੈ ਜੀ। ਅਜੇ ਅਸੀਂ 2-2.5 ਮਿੰਟ ਇਹਨੂੰ ਫਿਰ ਭੁੰਨਾਂਗੇ। ਪਿਆਜ਼ ਸਾਡਾ ਹੋ ਗਿਆ ਜੀ। ਹੁਣ ਇਹਦੇ ਵਿੱਚ ਅਸੀਂ ਹਰੀ ਮਿਰਚ ਤੇ ਟਮਾਟਰ ਪਾ ਦੇਵਾਂਗੇ। ਹੁਣ ਇਹਨੂੰ ਟਮਾਟਰ ਨੂੰ ਅਸੀਂ 2-2.5 ਮਿੰਟ ਭੁੰਨਾਂਗੇ ਜੀ। ਤੜਕਾ ਸਾਡਾ ਹੋ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਮਸਾਲੇ ਪਾਵਾਂਗੇ। ਇੱਕ ਚਮਚਾ ਧਨੀਆ ਪਾਊਡਰ ਦਾ ਪਾਵਾਂਗੇ, ਅੱਧੀ ਕੁ ਚਮਚੀ ਕਾਲੀ ਮਿਰਚ ਦੀ ਪਾਵਾਂਗੇ। ਹੋਰ ਗਰਮ ਮਸਾਲਾ ਬਾਅਦ ਚ ਪਾਵਾਂਗੇ ਜੀ ਆਪਾਂ।
ਥੋੜ੍ਹੀ ਜਿਹੀ ਕਸ਼ਮੀਰੀ ਲਾਲ ਮਿਰਚ ਪਾਵਾਂਗੇ ਜੀ। ਦਾਲ ਸਾਡੀ ਹੋ ਗਈ ਆ ਜੀ। ਉਹ ਤਾਂ ਥੋੜ੍ਹੀ ਜਿਹੀ ਸੰਘਣੀ ਆ ਜੀ, ਉਹ 'ਚ ਗਰਮ ਪਾਣੀ ਥੋੜ੍ਹਾ ਜਿਹਾ ਪਾਉਂਦੇ ਆ। ਹੁਣ ਅਸੀਂ ਦਾਲ ਦੇ ਵਿੱਚ ਤੜਕਾ ਪਾਵਾਂਗੇ ਜੀ। ਇੱਕ ਕੌਲੀ ਅਸੀਂ ਦਾਲ ਦੇ ਵਿੱਚ ਪਾਣੀ ਗਰਮ ਦੀ ਪਾਈ ਜੀ, ਦਾਲ ਸੰਘਣੀ ਸੀ ਜ਼ਿਆਦਾ। ਹੁਣ ਅਸੀਂ ਇਹਨੂੰ ਢੱਕ ਦੇਵਾਂਗੇ ਤਾਂ 5 ਮਿੰਟ ਲਈ ਇਹਨੂੰ ਮੀਡੀਅਮ ਗੈਸ ਤੇ ਰਿੱਝਣ ਦੇਵਾਂਗੇ। 5 ਮਿੰਟ ਹੋ ਗਏ ਜੀ ਸਾਡੀ ਦਾਲ ਰਿੱਝਦੀ ਨੂੰ। ਹੁਣ ਇਹ ਬਹੁਤ ਵਧੀਆ ਬਣ ਗਈ ਆ। ਹੁਣ ਅਸੀਂ ਇਹਦੇ ਵਿੱਚ ਗਰਮ ਮਸਾਲਾ ਪਾਵਾਂਗੇ। ਥੋੜ੍ਹੀ ਜਿਹੀ ਕਸੂਰੀ ਮੇਥੀ ਵੀ ਪਾਵਾਂਗੇ ਜੀ। ਇਹਦੇ ਵਿੱਚ ਨਾ ਮੇਥੀ ਦਾ ਫਲੇਵਰ ਬਹੁਤ ਵਧੀਆ ਆਉਂਦਾ ਜੀ ਦਾਲ ਦੇ ਵਿੱਚ। ਹੁਣ ਅਸੀਂ ਗੈਸ ਬੰਦ ਕਰ ਦਵਾਂਗੇ ਜੀ। ਦਾਲ ਸਾਡੀ ਬਣ ਕੇ ਤਿਆਰ ਹੈ ਜੀ। ਦਾਲ ਸਾਡੀ ਬਹੁਤ ਵਧੀਆ ਬਣੀ ਆ। ਤੁਸੀਂ ਇਹਨੂੰ ਚੌਲਾਂ ਨਾਲ ਖਾਓ, ਰੋਟੀ ਦੇ ਨਾਲ ਖਾਓ, ਬਹੁਤ ਸਵਾਦ ਲੱਗਦੀ ਆ। ਤੁਸੀਂ ਵੀ ਸਾਡੇ ਤਰੀਕੇ ਦੇ ਨਾਲ ਦਾਲ ਬਣਾਓ ਤੇ ਖਾਓ। ਸਾਡੇ ਚੈਨਲ ਨੂੰ ਸਪੋਰਟ ਕਰੋ। Thank you.